ਸਕਰੀਨ ਤੇ ਬਾਈ ਜਿਹੜੀ ਤੁਸੀਂ ਦੇਖ ਰਹੇ ਆ, ਕੋਠੀ ਦਾ ਆਪਾਂ ਨੇ ਫਿਟਿੰਗ ਕਰਨ ਵਾਸਤੇ ਆਏ ਹੋਏ ਆ। ਤੇ ਇੱਧਰ ਵਾਲੀ ਕੋਠੀ ਦਾ ਬਾਈ ਆਪਾਂ ਲੈਂਟਰ ਪਾਇਆ ਤਾ ਐਤਵਾਰ ਵਾਲੇ ਦਿਨ, ਤਰੀਕ ਹੈਗੀ ਤੀ ਛੱਬੀ ਅਕਤੂਬਰ। ਤੇ ਬਾਈ ਥੱਲੇ ਆਪਾਂ ਬੇਸਟਾਂ ਦਾ ਕੰਮ ਵੀ ਸ਼ੁਰੂ ਕਰਿਆ ਬਾਈ, ਤੇ ਕੰਮ ਅਪ ਸੈੱਟ ਹੋਣ ਕਰਕੇ ਬਾਈ ਉਹ ਵੀ ਕੰਮ ਹਜੇ ਪੈਂਡਿੰਗ ਆਪਣਾ। ਤੇ ਮਾਲਕ ਕਹਿੰਦੇ ਉੱਪਰ ਪਲਾਸਟਰ ਸ਼ੁਰੂ ਕਰਨਾ ਬਾਈਆਂ ਨੇ, ਤੇ ਉੱਪਰ ਉਹ ਕਰਨਾ ਆਪਣਾ ਫਿਟਿੰਗ ਸ਼ੁਰੂ ਕਰ ਦਿਓ। ਤੇ ਆ ਜਾਓ ਬਾਈ, ਤੁਹਾਨੂੰ ਦਿਖਾ ਦਿੰਨੇ ਆ।
फंसा दो,
हाँ हाँ, तार लगा दो भाई इसमें।
अपना हाथ लगा दो।
क्यों, आपको क्या करंट मार रहा है?
नहीं, अभी सब में लगा है,
हम्म,
सब में लगाया हुआ है इसीलिए।
सब में लगाया हुआ है। चल मैं लगाना, एक मिनट रुक जा, है ਆਕੇ ਲਗਾਨਾ ਮੈਂ, ਮਾੜਾ ਜਾਣਕਾਰੀ ਦੇ ਦੇਵਾਂ। ਤੇ ਬਾਈ ਫਿਟਿੰਗ ਆਪਾਂ ਕਿਹੜੀ ਜਗ੍ਹਾ ਕਰਨ ਆਏ ਹੋਏ ਆ? ਇਹ ਐਨ ਆਰ ਆਈ ਕਲੋਨੀ ਹੈ, ਤੇ ਬੇਸਟਾਂ 'ਚ ਪਾ ਕੇ ਗਏ ਤੇ ਆਪਾਂ ਬਾਈ ਪਾਈਪ ਪਿੱਛੇ ਬਾਥਰੂਮਾਂ ਦੀ ਹੋਦੀ ਬਣਾ ਕੇ ਤੇ ਪਿੱਛੇ ਵਾਲਾ ਕੰਪਲੀਟ ਕਰ ਗਏ ਤੇ ਆਪਾਂ ਕੰਮ ਬਾਈ। ਤਿੰਨ ਚਾਰ ਦਿਨ ਹੋ ਗਏ, ਅੱਜ ਤਰੀਕ ਹੈਗੀ ਇਕੱਤੀ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਚਾਰ ਪੰਜ ਦਿਨ ਬਾਅਦ ਆਪਾਂ ਆਏ ਹਾਂ ਇੱਥੇ ਬਾਈ ਫਿਟ ਉੱਪਰ ਦੀ ਫਿਟਿੰਗ ਕਰਨ ਵਾਸਤੇ। ਤੇ ਆਹ ਬਾਥਰੂਮ ਦੇ ਅੱਗੇ ਡਰੇਨ ਰਹਿੰਦੇ ਆ ਬਾਈ ਪਾਉਣੇ ਨੂੰ, ਡਰੇਨ ਪਾਈਪਾਂ। ਮਲਬਾ ਮੁਲਬਾ ਗਿਰ ਗਿਆ ਇੱਥੇ, ਪਹਿਲਾਂ ਪਾਣੀ ਦਾ ਟੈਂਕ ਬਣਿਆ ਹੋਇਆ ਤਾ ਤੇ ਉਹ ਬੰਦ ਕਰਤੇ ਮਲਬਾ ਭਰ ਕੇ। ਤੇ ਏਰੀਆ ਬਾਈ ਆਪਣਾ ਖਰੜ ਦਾ ਏ, ਤੇ ਐਨ ਆਰ ਆਈ ਕਲੋਨੀ ਦੇ ਵਿੱਚ ਆਪਾਂ ਕੋਠੀ ਦੀ ਫਿਟਿੰਗ ਕਰਨ ਲੱਗ ਗਿਆ ਤਾਰਾਂ।
जाओ अपना हाथ।
ਠੀਕ ਹੈ, ਚੱਲ ਮੈਂ ਲਗਾਉਣਾ। ਤੇ ਖੈਰ ਬਾਈ, ਵੀਡੀਓ ਨੂੰ ਦੇਖ ਰਹੇ ਸਾਰੇ ਪਲੰਬਰ ਵੀਰਾਂ ਨੂੰ ਪਿਆਰ ਭਰੀ ਅੱਜ ਦੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਇਸ ਬਲੌਗ ਵਿੱਚ। ਤੇ ਕਟਰ ਦੀਆਂ ਤਾਰਾਂ ਬਾਈ ਆਪਾਂ ਲਾ ਕੇ ਕਟਰ ਮਾਰੂਗਾ ਅੱਜ। ਤੇ ਅੱਗੇ ਤਾਂ ਬਾਬੂ ਮਾਰਦਾ ਹੁੰਦਾ ਕਟਰ, ਤੇ ਅੱਜ ਆਪਾਂ ਨੂੰ ਮਾਰਨਾ ਪੈਣਾ ਕਟਰ। ਕਟਰ ਮਾਰ ਕੇ ਫਿਰ ਹਿਲਟੀ ਨਾਲ ਝੀਰੀਆਂ ਝਾੜੂਗੇ। ਹਿਲਟੀ ਆਪਾਂ ਲੈ ਕੇ ਆਏ ਨਾਲ। ਤੇ ਇੱਕ ਬਾਥਰੂਮ ਅਤੇ ਇੱਕ ਕਿਚਨ ਹੈ, ਦੋ ਫੁੱਟ ਦਾ ਸਿੰਕ ਲਾਉਣਾ ਇੱਥੇ ਚੌਵੀ ਬਾਈ ਅਠਾਰਾਂ ਦਾ। ਤੇ ਬਈ ਆਹ ਬਾਥਰੂਮ ਹੈ, ਇਹਦੀ ਫਿਟਿੰਗ ਵੀ ਝੀਰੀਆਂ ਮਾਰ ਕੇ ਕਰੂੰਗੇ। ਛੋਟਾ ਜਿਹਾ ਖੈਰ ਬਾਥਰੂਮ, ਕੁਛ ਉਮੀਦ ਕਰਦੇ ਹਾਂ ਲੰਚ ਟਾਈਮ ਤੋਂ ਬਾਅਦ ਨਿਬੜ ਜੂ ਕੰਮ ਛੇਤੀ ਉਹ। ਤੇ ਸਮਾਨ ਵੀ ਲੈ ਕੇ ਆਉਣਾ ਪੈਣਾ ਬਾਈ ਆਪਾਂ ਨੂੰ।
ਕੰਮ ਬਈ ਥੋੜ੍ਹੇ ਤੇਜ਼ੀ ਵਿੱਚ ਚੱਲ ਰਹੇ ਆ ਤੇ ਬੰਦੇ ਹੈ ਨਹੀਂ ਕੰਮ ਵਾਲੇ। ਉਹ ਖੜ੍ਹੇ ਆਪਣੇ ਠੇਕੇਦਾਰ ਸਾਹਿਬ ਜੀ, ਇਹਨਾਂ ਨੇ ਚਣਾਈ ਦਾ ਕੰਮ ਕਰਿਆ, ਬਲਦੇਵ ਸਿੰਘ ਠੇਕੇਦਾਰ। ਉਸਤਾਦ, ਮੈਂ ਲਾ ਕੇ ਆਇਆ ਫਿਰ ਤਾਰਾਂ, ਠੀਕ ਹੈ। ਤੇ ਬਾਈ ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਆਪਣੀ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜ਼ਰੂਰ ਤੇ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਵੀ ਬਾਈ ਲਾਜ਼ਮੀ ਕਰ ਲਿਓ ਇੰਸਟਾਗ੍ਰਾਮ ਔਰ ਫੇਸਬੁੱਕ ਤੇ। ਕਟਰ ਕਿਹੜੀ ਕੰਪਨੀ ਦਾ ਬਾਈ? ਆਪਾਂ ਕਹੋ ਕਾਬਿਆ ਦਾ, ਕਾਬਿਆ ਗੋਲਡ। ਤੇ ਪੰਜ ਇੰਚ ਆਪਾਂ ਨੇ ਬਾਈ ਬਲੇਟ ਪਾ ਲਿਆ ਇਹਦੇ ਵਿੱਚ ਤੇ ਕਰਦੇ ਆ ਫਿਰ ਝੀਰੀਆਂ ਕੰਮ ਖੜਮਾਨ ਦਾ ਸ਼ੁਰੂ। ਟੂਲ ਆਪਾਂ ਬਾਈ ਸਾਰਾ ਢੱਕ ਲਈਏ ਗਰਦੇ ਤੇ, ਕਿਉਂ ਗਰਦਾ ਉਡੂਗਾ। ਕਿਚਨ ਦੇ ਵਿੱਚ ਬਾਈ ਆਪਾਂ ਨੇ ਕਟਰ ਫੇਰ ਤਿਆ, ਕੰਪਲੀਟ ਹੋ ਗਿਆ ਤੇ ਉੱਪਰ ਤੱਕ ਬਾਈ ਸਪਲਾਈਆਂ ਚੜ੍ਹਾ ਤੀਆਂ। ਸਪਲਾਈਆਂ ਕਟਰ ਵੱਜ ਗਿਆ ਸਪਲਾਈਆਂ ਚੜਾਉਣੇ ਵਾਸਤੇ। ਤੇ ਬਾਥਰੂਮ ਦਾ ਵੀ ਕਰਦੇ ਹਾਂ ਸ਼ੁਰੂ। ਤੇ ਇੱਕ ਬਾਈ ਪਿੱਛੇ ਵਾਲੇ ਬਾਥਰੂਮ ਦੀ ਸਪਲਾਈ ਹੈ, ਉਹਦੀ ਵੀ ਚੜਾਉਣੀ ਆ ਕਟਰ ਇੱਧਰ ਨੂੰ। ਹੁਣ ਪਲਾਸਟਰ ਹੋ ਰਿਹਾ ਕੰਧ ਨੂੰ ਤੇ ਉੱਪਰ ਚੜ੍ਹ ਕੇ ਉਹ ਸਾਹਮਣੇ ਵਾਲੀ ਕੰਧ 'ਚ ਚੱਕਦੇ ਆ, ਉਹ ਹਜੇ ਰਹਿੰਦੀ ਪਲਾਸਟਰ ਕਰਨੇ ਨੂੰ, ਉੱਥੇ ਚੜਾਉਂਦੇ ਸਪਲਾਈ ਇਹਦੀ। ਬਾਥਰੂਮ ਦੇ ਵਿੱਚ ਵੀ ਬਾਈ ਆਪਾਂ ਨੇ ਝੀਰੀ ਮਾਰਤੀ ਕਟਰ ਲਾ ਕੇ। ਕਟਰ ਦੀ ਬਾਈ ਸੁੱਚ ਖਰਾਬ ਹੋ ਗਈ ਤੀ, ਉਹਦੇ ਕਰਕੇ ਬਈ ਆਪਾਂ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਹੁਣ ਤਾਂ ਨਹੀਂ ਕਟਰ ਦਾ ਕੰਮ ਨਿਬੜ ਜਾਣਾ ਆਪਣਾ। ਕਟਰ ਦੀ ਸੁੱਚ ਪਵਾ ਕੇ ਲਿਆਏ ਆ, ਡੇਢ ਸੌ ਰੁਪਏ ਦੀ ਸੁੱਚ ਪੈ ਗਈ। ਸੁੱਚ ਬਾਈ ਕਹਿੰਦੇ ਗਰਮ ਹੋ ਜਾਂਦੀ ਜ਼ਿਆਦਾ, ਥੋੜ੍ਹਾ ਜਿਹਾ ਦਮ ਦੇ ਕੇ ਕਟਰ ਚਲਾਇਓ। ਤੇ ਕਟਰ ਦੇ ਤੁਹਾਨੂੰ ਹਾਲਤ ਦਿਖਾ ਦਿੰਦੇ ਬਾਈ। ਆਹ ਹੈ ਆਪਣਾ ਕਟਰ। ਤੇ ਬਾਈ ਬਾਥਰੂਮ ਦੇ ਵਿੱਚ ਆਪਾਂ ਨੇ ਝੀਰੀ ਸਪਲਾਈਆਂ ਚੜ੍ਹਾ ਤੀਆਂ। ਸਪਲਾਈਆਂ ਇੱਥੇ ਤੱਕ ਵੱਜ ਗਈ ਝੀਰੀ ਤੇ ਉੱਪਰ ਤੱਕ ਥੋੜ੍ਹੀ ਰਹਿੰਦੀ ਮਾਰਨੇ ਤੇ, ਪੌੜੀ ਲਾਈ ਆ ਹੁਣ ਬਾਬੂ ਨੇ। ਤੇ ਇੱਧਰ ਆਪਾਂ ਟੂਟੀਆਂ ਦੇ ਪੁਆਇੰਟ ਦੇਣੇ ਆ ਤੇ ਉੱਪਰ ਗੀਜ਼ਰ ਦੇ ਤੇ ਛਾਪ ਰੱਖੂਗੇ ਉੱਪਰ। ਤੇ ਇੱਧਰਲੇ ਪਾਸੇ ਸੀਟ ਆਪਣੇ ਖੁੰਝੇ 'ਚ ਤੇ ਬਾਈ ਇੱਧਰਲੇ ਪਾਸੇ ਆਪਣਾ ਵਾਸ਼ ਬੇਸਿਨ ਦੇ ਪੁਆਇੰਟ ਹੈ। ਤੇ ਮਾਰਦੇ ਆ ਬਾਈ ਜਿਹੜੀ ਰਹਿ ਗਈ ਝੀਰੀ ਆਪਣੀ, ਝੀਰੀ ਕੰਪਲੀਟ ਕਰਕੇ ਫਿਰ ਫਿਟਿੰਗ ਸ਼ੁਰੂ ਕਰੂੰਗੇ। ਬਣੇ ਰਹੋ ਬਾਈ ਵੀਡੀਓ ਨਾਲ ਐਂਡ ਤੱਕ। ਤੇ ਪਲੰਬਰ ਦੇ ਕੰਮ ਵਿੱਚ ਬਾਈ ਕਰਨੇ ਪੈਂਦੇ ਸਾਰੇ ਕੰਮ, ਕਿ ਨਹੀਂ ਫੋਰਮੈਨ? ਗਰਦੇ ਵਾਲੇ ਕੰਮ ਵੀ ਕਰਨੇ ਪੈਂਦੇ ਆ।
करना पड़ता है।
ਹਾਂ ਹਨਾ, ਕਈ ਬੰਦੇ ਸੋਚਦੇ ਆ ਵੀ ਪਲੰਬਰ ਕਹਿੰਦੇ ਬਾਈ ਸ਼ਾਹੀ ਕੰਮ ਹੈ, ਬਸ ਟੂਟੀ ਲਗਾ ਕੇ ਆ ਗਏ, ਬਸ ਇਹ ਕੰਮ ਹੈ। ਕਰਨੇ ਪੈਂਦੇ ਬਾਈ ਸਾਰੇ ਕੰਮ, ਕਹਿਣ ਦਾ ਮਤਲਬ।
<laughs> आराम से।
ਇੱਥੇ ਹੋ ਰਿਹਾ ਬਾਈ।
ਤੇ ਟੁੱਟਿਆ ਵਾ ਡਰਮ ਯਾਰ।
बैठा नहीं है नीचे में।
ਨਹੀਂ ਨਹੀਂ, ਵੈਸੇ ਵੀ ਟੁੱਟਿਆ ਵਾ ਡਰਮ ਇਹ।
चलो।
ਹੈ ਟੁੱਪ ਕਰੀ ਮੜੀ। इधर से हाथ उठा दो। डन है। ਫਿਟਿੰਗ ਵਾਲਾ ਸਮਾਨ ਆਪਾਂ ਲਿਆਏ ਤੇ ਫਿਟਿੰਗ ਸ਼ੁਰੂ ਕਰਦੇ ਹਾਂ ਬਾਈ। ਕਿਚਨ ਵਾਲੀ ਫਿਟਿੰਗ ਆਪਾਂ ਬਾਈ ਸ਼ੁਰੂ ਕਰੀ ਹੋਈ ਹੈ ਤੇ ਦੋ ਫੁੱਟ ਵਾਲਾ ਸਿੰਕ ਦੇ ਹਿਸਾਬ ਨਾਲ ਆਪਾਂ ਝੀਰੀਆਂ ਮਾਰੀਆਂ ਤੀਆਂ। ਦੋ ਫੁੱਟ ਦੇ ਵਿੱਚ ਤਿੰਨ ਟੂਟੀਆਂ ਦੇਣੀਆਂ। ਇੱਧਰ ਫਰੈਸ਼ ਦੀ ਹੋ ਗਈ, ਗੱਭੇ ਗੀਜ਼ਰ ਦੀ ਆਪਣਾ ਟੈਂਕੀ ਦੀ ਹੋ ਗਈ ਤੇ ਇੱਧਰ ਪਾਸੇ ਆਪਣੀ ਗਰਮ ਦੀ ਕਰੂੰਗੇ। ਟੋਟੇ ਕਰਾਸ ਹੁੰਦੇ ਤੇ ਬਾਈ, ਤਾਂ ਕਰਕੇ ਆਪਾਂ ਸੱਜੇ ਪਾਸੇ ਹੀ ਰੱਖਤੀ ਗੀਜ਼ਰ ਵਾਲੀ ਤੇ ਗਰਾਊਂਡ ਫਲੋਰ ਵਾਲੀ ਸਪਲਾਈ ਨਾਲ ਟੈਂਕੀ ਦੀ ਨਾਲ ਜੋੜਤੀ ਆਪਣੀ ਉੱਪਰ ਵਾਲੀ ਕਿਚਨ ਦੀ ਵੀ ਸਪਲਾਈ। ਤੇ ਆ ਜਾਓ ਬਾਈ, ਚੜਾਉਂਦੇ ਆ ਸਪਲਾਈਆਂ ਉੱਪਰ। ਲੈ ਬਾਈ, इधर से पकड़ लो इसे, ठीक है, अच्छे से बना देना है ना। अच्छा, ये पैर भी चाहिए। इधर दिखाओ, इधर काम करते हैं यहाँ, इधर कैमरा दिखाना चाहिए। आए हाय। ऊपर गीजर के हो गया पॉइंट है, नीचे आर ओ का हो गया और टैंकी की सप्लाई हमने ऊपर चढ़ा दी। ठीक है भाई, चल कर दो। किचन ਦੀ ਫਿਟਿੰਗ ਬਈ ਆਪਾਂ ਕੰਪਲੀਟ ਕਰਤੀ।
ਤੇ ਬਾਥਰੂਮ ਦੀ ਫਿਟਿੰਗ ਆਪਾਂ ਬਾਈ ਸ਼ੁਰੂ ਕਰਦੇ ਹਾਂ ਹੁਣ। ਬਾਥਰੂਮ ਦੀ ਫਿਟਿੰਗ ਕੰਪਲੀਟ ਹੋ ਗਈ ਬਾਈ। ਇਹ ਸਪਲਾਈਆਂ ਚੜ੍ਹ ਗਈਆਂ ਉੱਪਰ ਟੈਂਕੀ ਵਾਸਤੇ। ਇਹ ਵੀ ਬਾਈ ਝੀਰੀ ਮਾਰ ਕੇ ਆਪਾਂ ਨੇ ਖੱਡਾ ਮਾਰ ਕੇ ਸਪਲਾਈ ਚੜ੍ਹਾਤੀ ਤੇ ਪਿੱਛੇ ਉੱਥੇ ਇੱਕ ਟੂਟੀ ਦਾ ਪੁਆਇੰਟ ਛੱਡਤਿਆ ਤੇ ਬਾਥਰੂਮ ਮਾਰ ਬਾਈ ਰਸੋਈ ਦੀ ਆਪਾਂ ਨੇ ਸਪਲਾਈ ਕੰਪਲੀਟ ਕਰਤੀ। ਤੇ ਉਮੀਦ ਕਰਦਾ ਬਾਈ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਤੇ ਅੱਜ ਦੀ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਬਾਈ। ਮਿਲਦੇ ਹਾਂ ਸਵੇਰੇ ਫਿਰ ਅੱਠ ਵਜੇ ਨਵੇਂ ਬਲੌਗ ਦੇ ਨਾਲ। ਵੀਡੀਓ ਨੂੰ ਬਾਈ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਬਾਈ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਬਾਈ ਸਵੇਰੇ ਨਵੇਂ ਬਲੌਗ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।